ਅੱਜ ਆਪਾਂ ਆਪਣੇ ਪਿੰਡ ਜਿੱਦੇ ਨੱਬ ਯਾਦ ਅਗਰ ਆਇਆ ਕਿ ਸਾਡੀ ਘਰ ਨੂੰ ਨਹੀਂ ਆ ਪਰ ਉਸ ਮਰਹਮ ਦੀ ਮਕਮਲ ਬਹੁਤ ਕੁਝ ਸਾਡੇ ਪਰਵਾਰ ਨੂੰ ਦਿੱਤਾ ਜਿਹੜਾ ਮੈਂ ਸਮਝ ਨਾ ਕਰ ਸਕਾਂ ਤਾਂ ਜ਼ਿੰਦਗੀ ਵਿੱਚ ਕਾਰ ਨਹੀਂ ਸਦਾਗੇ ਸੋ ਅੱਜ ਜਿਹੜਾ ਮਾਂ ਸੀ ਵੀ ਇਸ ਰਬਰ ਦੇ ਵਿੱਚ ਸਿਹਤ ਸੁਰਤਾ ਜਿਹੜੀ ਹਮ ਉਹ ਮੁਕਬਰ ਹੋ ਸਭ ਤੋਂ ਬਣਾ ਕੀ ਆਲਦੀ ਹੈਲਥ ਸੈਂਟਰ ਦਾ 84 ਦਾ ਉਹਦੇ ਨਾਲ ਆਮ ਆਦਮੀ ਕਲੀਨਿਕ ਖੋਲ੍ਹ ਦਿੱਤਾ ਜਿਹਦੇ ਨਾਲ ਕੇਵਲ 100 ਤਰ੍ਹਾਂ ਦੀਆਂ ਦਵਾਈਆਂ ਤੇ 42 43 ਰੋਗ ਦੇ ਟੈਸਟ ਜੁੜੇ ਨੇ ਉਹ ਫ੍ਰੀ ਨੇ ਅੱਜ ਆਪਾਂ ਹੈਲਥ ਵੈਲਨੈਸ ਸੈਂਟਰ ਦਾ ਰੂਪ ਪੱਤਰ ਜਿਹੜਾ ਉਹ ਰੱਖਿਆ ਇਹ ਜਿਹੜਾ ਸੈਂਟਰ ਆ 30 ਲੱਖ ਦੀ ਕੀਮਤ ਦੇ ਨਾਲ ਇਹ ਤਿਆਰ ਹੋਊਗਾ ਇਹਦੇ ਵਿੱਚ ਬਕਾਇਦਾ ਦੋ ਕਮਰੇ ਇੱਕ ਹਾਲ ਇਹ ਸਾਰੀਆਂ ਚੀਜ਼ਾਂ ਬਣਨ ਗਿਆ ਇੱਥੇ ਸਾਡੇ ਕਮਿਊਨਿਟੀ ਹੈਲਥ ਆਫੀਸਰ ਨਰਸਸ ਸਟਾਫ ਨਰਸ ਐਨ ਐਮ ਇਹ ਸਾਰੇ ਬੈਟਣਗੇ ਤਾਂ ਕਿ ਜਿਹੜੀਆਂ ਕੋਈ ਬਿਮਾਰੀਆਂ ਨੇ ਕੋ ਹਾਰਟ ਦਿਆ ਕੋ ਸ਼ੂਗਰ ਦਿਆ ਕੋ ਬੀਪੀ ਦਿਆ ਔਰ ਖਾਸ ਕਰਕੇ ਜਿਹੜੀਆਂ ਮਹਿਲਾਵਾਂ ਗਰਭਵਤੀ ਨੇ ਉਹਨਾਂ ਦੇ ਟੈਸਟ ਵਾਸਤੇ ਇਹ ਸੈਂਟਰ ਜਿਹੜਾ ਉਹ ਬਹੁਤ ਮੈਸਮਨਾ ਵੀ ਸਾਇ ਹੋਏਗਾ ਔਰ ਇਹਦੇ ਹੈਲਥ ਵੈਲਨੈਸ ਸੈਂਟਰ ਦੇ ਚੱਲਣ ਦੇ ਨਾਲ ਉਹਨ ਜਿਹੜੀਆਂ ਸੇਤ ਸੇਵਾਵਾਂ ਮਾ ਦੀਆਂ ਸਾਰੀਆਂ ਹੀ ਆ ਸਹੂਲਤਾਂ ਜਿਹੜੀਆਂ ਨੇ ਇਸ ਨਗਰ ਦੇ ਵਿੱਚ ਉਪਲਬਧ ਹੋ ਗਈਆਂ ਨੇ ਇੱਥੇ ਸਬ ਸੈਂਟਰ ਵੀ ਆ ਇੱਥੇ ਆਮ ਆਦਿ ਵੀ ਕਲੀਨਿਕ ਵੀ ਆ ਔਰ ਹੈਲਥ ਵੈਲਨੈਸ ਸੈਂਟਰ ਜਿਹੜਾ 35 ਲੱਖ ਦੇ ਨਾਲ ਇਹ ਅੱਜ ਇਹਦਾ ਨੀ ਪੱਤਰ ਆਖਤਾ ਸਮਾਸ਼ ਕਰਦਾ ਮਾਰੂ ਸਾਹਿਬ 3 ਕਿ ਮਹੀਨੇ ਚ 3 ਕਿ ਮਹੀਨੇ ਚ ਇਹਨੂੰ ਕੰਪਲੀਟ ਕਰ ਦਵਾਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਦੇ ਲੋਕ ਇਹਦਾ ਫਾਇਦਾ ਉਠਾ ਸਕਣਗੇ ਇਹਦੇ ਨਾਲ ਨਾਲ ਹੀ ਅੱਜ ਆਪਾਂ ਸਾਧੂ ਚੱਕ ਪਿੰਡ ਦੇ ਵਿੱਚ ਵੀ ਹੈਲਥ ਐਂਡ ਵੈਲਨੈਸ ਸੈਂਟਰ ਪਿੰਡ ਦੇ ਨਾਲ ਉੱਥੇ ਵੀ ਬਣਾਉਣ ਜਾ ਰਹੇ ਆ ਪਰ ਕੱਲ ਮੈਂ ਸ਼ਾਮ ਨੂੰ ਹਮਰਾਜਪੁਰ ਦੇ ਵਿੱਚ ਨੀ ਪੱਤਰ ਆ ਕੇ ਆਇਆ ਹੈਲਥ ਐਂਡ ਵੈਲਨੈਸ ਸੈਂਟਰ ਦਾ ਸੋ ਅੱਜ ਦੇ ਕੱਲ ਦੇ ਵਿੱਚ ਤਿੰਨ ਹੈਲਥ ਵੈਲਨੈਸ ਸੈਂਟਰ ਜਿਹੜੇ ਨੇ ਉਹ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਤਿੰਨ ਵੱਖਰੇ ਵੱਖਰੇ ਪਿੰਡਾਂ ਦੇ ਵਿੱਚ ਕੰਮ ਸ਼ੁਰੂ ਹੋ ਗਿਆ ਸੋ ਕਹਿਣ ਤੋਂ ਭਾਵ ਕਿ ਜਿਹੜਾ ਵਾਦਾ ਪੰਜਾਬ ਦੇ ਲੋਕਾਂ ਨਾਲ 2022 ਚ ਕੀਤਾ ਸੀਗਾ ਕਿ ਜੇ ਸਾਡੀ ਸਰਕਾਰ ਆਉਂਦੀ ਆ ਤੇ ਸਿਹਤ ਸੇਵਾਵਾਂ ਸਸਤੀਆਂ ਫ੍ਰੀ ਔਰ ਮਿਆਰੀ ਦਵਾਾਂ ਦੇ ਔਰ ਅੱਜ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਉਹ ਵਾਦਾ ਪੂਰਾ ਹੋਇਆ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਮਾਰੀਓਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਡਾਕਟਰ ਬਰਦੀਲ ਸਿੰਘ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਗੁਰਦਾਸਪੁਰ ਸਿਹਤ ਸੇਵਾਵਾਂ ਨੂੰ ਮਿਆਰੀ ਬਣਾਉਣ ਵਾਸਤੇ ਕੋਈ ਕਸਮ ਨਹੀਂ ਛੱਡੀ ਔਰ ਅੱਜ ਮੈਨੂੰ ਇਹ ਵੀ ਮਾਣ ਤੇ ਫਖਰ ਆ ਕਿ ਮੇਰਾ ਆਪਣਾ ਜੱਦੀ ਪਿੰਡ ਜਿੱਥੇ ਇਹਨਾਂ ਚੀਜ਼ਾਂ ਦੀ ਲੋੜ ਸੀ ਔਰ ਪਿਛਲੇ ਕਈ ਸਾਲਾਂ ਤੋਂ ਇਹ ਇਹਨ ਗੋਲਿਆ ਗਿਆ ਸੀਗਾ ਅੱਜ ਉੱਥੇ ਹਰ ਤਰ੍ਹਾਂ ਦੇ ਕੰਮ ਜਿਹੜੇ ਨੇ ਸ਼ੁਰੂ ਹੋ ਗਏ ਨੇ ਪਿਛਲੇ ਦਿਨਾਂ ਦੇ ਵਿੱਚ ਤਕਰੀਬਨ 2.5 ਤੋਂ 3 ਕਰੋੜ ਰੁਪਏ ਦਾ ਕੰਮ ਜਿਹੜਾ ਉਹ ਸ਼ੁਰੂ ਕੀਤਾ ਔਰ ਚਾਰੇ ਪਾਸੇ ਅੱਜ ਨਗਰ ਦੇ ਵਿੱਚ ਕੰਮ ਲੱਗੇ ਨੇ ਸੋ ਮੇਰੇ ਨਾਲ ਇਸ ਨਗਰ ਦੇ ਸਰਪੰਚ ਸਾਹਿਬ ओंकार ਸਿੰਘ ਜੀ ਔਰ ਉਹਨਾਂ ਦੇ ਸਾਰੇ ਮੈਂਬਰ ਸਾਹਿਬਾਨ ਔਰ ਇਸ ਨਗਰ ਦੀਆਂ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਜੇ ਇੱਥੇ ਆਈਆਂ ਨੇ ਸੋ ਮੈਂ ਸਾਰਿਆਂ ਦਾ ਮਾ ਨਾ ਲੈਂਦਾ ਹੋਇਆ ਇਸ ਨਗਰ ਦੇਸ਼ ਦੇ ਨੀ ਵੀ ਪਤਵੰਤੇ ਨੇ ਉਹਨਾਂ ਦਾ ਦਿਲ ਤੋਂ ਧੰਨਵਾਦ ਕਰਦਾ ਔਰ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਦਾਸ ਇਸ ਨਗਰ ਦੀ ਸੇਵਾ ਲਈ ਹਮੇਸ਼ਾ ਤਿਆਰ ਹੈ ਜੋ ਵੱਧ ਤੋਂ ਵੱਧ ਪ੍ਰਾਨਲੇ ਹੋ ਸਕਣਗੇ ਇਸ ਨਗਰ ਲਈ ਤੇ ਸਮੁੱਚੇ ਹਲਕੇ ਵਾਸਤੇ ਉਹਦੇ ਜ ਕੋਈ ਕਸੀ ਕਸਮ ਨਹੀਂ ਛੱਡਾਂਗੇ ਮੇਰੀ ਰਾਜਨੀਤੀ ਦਾ ਮਕਸਦ ਕੇਵਲ ਤੇ ਕੇਵਲ ਵਿਕਾਸ ਤੇ ਸੇਵਾ ਵਿਕਾਸ ਔਰ ਸੇਵਾ ਨੂੰ ਅੱਗੇ ਰੱਖ ਕੇ ਸਮੁੱਚੇ ਅਰਦਾਸਪੁਰ ਵਿਧਾਨ ਸਭਾ ਹਲਕੇ ਦੀ ਸੇਵਾ ਕਰਨਾ ਮੇਰੀ ਡਿਊਟੀ ਆ ਔਰ ਕਾਲਪੁਰਖ ਦਾ ਅਸ਼ੀਰਵਾਦ ਲੈ ਕੇ ਦਿਨ ਰਾਤ ਕੋਸ਼ਿਸ਼ ਕਰ ਰਿਹਾ ਕਿ ਵਿਕਾਸ ਦੀ ਗੱਡੀ ਕਿਤੇ ਰੁਕੇ ਨਾ ਤੇ ਅਰਦਾਸਪੁਰ ਵਿਧਾਨ ਸਭਾ ਹਲਕੇ ਦੇ ਹਰ ਕੋਨੇ ਦੇ ਵਿੱਚ ਵਿਕਾਸ ਜਿਹੜਾ ਉਹ ਅੱਗੇ ਆਵੇ ਤਾਂ ਕਿ ਲੋਕਾਂ ਦੀ ਜ਼ਿੰਦਗੀ ਸੁਖਾਇਣੀ ਹੋ ਸਕੇ ਲੋਕਾਂ ਦਾ ਜੀਵਨ ਸਤਾਰ ਉੱਪਰ ਚੁੱਕਿਆ ਜਾ ਸਕੇ ਔਰ ਲੋਕ ਇਹ ਜ਼ਿੰਦਗੀ ਦਾ ਆਨੰਦ ਲੈ ਸਕੇ ਸਸੀ ਗੱਲ ਜੀ ਸਾਰਿਆਂ ਨੂੰ ਮੈਂ ਡਾਕਟਰ ਹੇਮੰਤ ਦੁੱਲੀ ਕਮਿਟੀ ਹੱਤ ਅਫਸਰ ਹਯਾਤਨਗਰ ਅੱਜ ਸਾਡੇ ਇੱਥੇ ਹੈਲਥ ਅਵੇਲੇਬਲ ਸੈਂਟਰ ਦਾ ਨੀ ਪੱਤਰ ਰੱਖਿਆ ਗਿਆ ਜੀ ਪਹਿਲਾਂ ਸਾਨੂੰ ਇੱਥੇ ਬੜੀ ਪ੍ਰੇਸ਼ਾਨੀ ਆਉਂਦੀ ਸੀ ਬਿਆਂ ਵਿੱਚ ਬੱਚਿਆਂ ਨੂੰ ਟੀਕੇ ਲਗਾਉਣ ਚ ਏਜੰਸੀ ਨੂੰ ਕਵਰ ਕਰਨ ਵਿੱਚ ਤੇ ਅੱਜ ਬੈ ਸਾਹਿਬ ਨੇ ਇੱਥੇ ਹੈਲਥ ਅਵੇਲੇਬਲ ਸੈਂਟਰ ਦਾ ਨੀ ਪੱਤਰ ਰੱਖਿਆ ਜੀ ਆਪਾਂ ਬਹੁਤ ਖੁਸ਼ ਹਾਂ ਜੀ ਸਾਡੇ ਬਹੁਤ ਐ ਪ੍ਰਾਊਡ ਮੂਮੈਂਟ ਹੈ ਕਿ ਜਿਹੜੀ ਆਪਾਂ ਹੈਲਥ ਸੂਵਿਧਾ ਪਹਿਲਾਂ ਦੇ ਦੇ ਰਹੇ ਸੀ ਹੁਣ ਆਪਾਂ ਉਹ ਵਧੀਆ ਤਰੀਕੇ ਨਾਲ ਲੋਕਾਂ ਨੂੰ ਦੇ ਪਾਵਾਂਗੇ ਤੇ ਇਹ ਬਹੁਤ ਅੱਛਾ ਉਪਰਾਲਾ ਹੈ ਤੇ ਬਹੁਤ ਬਹੁਤ ਸ਼ੁਕਰੀਆ ਕਰਦਾ ਪ੍ਰਸ਼ਾਸਨ ਦਾ ਮੈਂ ਥੈਂਕ ਯੂ